ਸਿੱਖ ਨੈਸ਼ਨਲ ਕਾਦੀਆਂ ਵਿਖੇ ਅੱਜ ਕਾਲਜ ਦੇ ਪੁਨਰ ਗਠਨ ਦੀ 75ਵੀਂ ਵਰ੍ਹੇਗੰਢ ਬੜੀ ਧੂਮ-ਧਾਮ ਨਾਲ ਮਨਾਈ ਗਈ। ਇਸ ਮੌਕੇ ਸਿੱਖ ਨੈਸ਼ਨਲ ਕਾਲਜ ਦੇ ਪੁਰਾਣੇ ਵਿਦਿਆਰਥੀਆਂ ਨੂੰ ਵੀ ਸੱਦਾ ਦਿੱਤਾ ਗਿਆ ਸੀ। ਇਸ ਸੱਦੇ ਤੇ ਭਾਰੀ ਗਿਣਤੀ ਵਿੱਚ ਸਾਬਕਾ ਵਿਦਿਆਰਥੀ ਕਾਲਜ ਦੇ ਇਸ ਸਮਾਗਮ ਵਿੱਚ ਹਾਜ਼ਰ ਹੋਏ ਅਤੇ ਪੁਰਾਣੀਆਂ ਯਾਦਾਂ ਨੂੰ ਤਾਜ਼ਾ ਕੀਤਾ। ਇਸ ਮੌਕੇ ਵਿਦਿਆਰਥੀਆਂ ਵੱਲੋਂ ਰੰਗਾ ਰੰਗ ਪ੍ਰੋਗਰਾਮ ਵੀ ਪੇਸ਼ ਕੀਤੇ ਗਏ।
ਮੈਂ ਪਾ ਪਾ ਥੱਕੀ ਕੋਸੀਆਂ ਤੱਕ ਤੱਕ ਕੇ ਰਾਹਵਾਂ, ਕਿਧਰੇ ਵੀ ਨਾ ਲੱਭਦਾ ਤੇਰਾ ਸਰਨਾਵਾਂ। ਮੈਂ ਹੰਝੂ ਪੀਵਾਂ ਹਾਣੀਆਂ ਤੇ ਝੋਰੇ ਖਾਵਾਂ, ਝੋਰੇ ਮੰਗੇ ਜਾਂਦੇ ਮੈਂ ਮੁੱਕਦੀ ਜਾਵਾਂ, ਮੈਂ ਮੁੱਕਦੀ ਜਾਵਾਂ। ਹੋ ਗਿਆ, ਨੀ ਕੋਈ ਆਂਦਾ ਆਂਦਾ, ਨੀ ਕੋਈ ਆਂਦਾ ਆਂਦਾ, ਓਹਲੇ ਹੋ ਗਿਆ, ਤੇ ਮੈਂ ਦੂਰ ਤੋਂ ਪਛਾਣਦੀ ਆਂ ਚੋਰਾਂ ਓਏ। ਮਾਹੀ ਮੇਰੇ ਨੇ ਗੁਠਲੀ ਦਿੱਤੀ ਵਿੱਚ ਗੁਠਲੀ ਦੇ ਥਾਲੀ। ਮਾਹੀ ਮੇਰੇ ਨੇ ਗੁਠਲੀ ਦਿੱਤੀ ਵਿੱਚ ਗੁਠਲੀ ਦੇ ਥਾਲੀ। ਦਿਲ ਵੀ ਲੈ ਗਈ, ਜਾਨ ਵੀ ਲੈ ਗਈ, ਜੱਟੀ ਮੁਰੱਬਿਆਂ ਵਾਲੀ। ਦਿਲ ਵੀ ਲੈ ਗਈ, ਜਾਨ ਵੀ ਲੈ ਗਈ, ਜੱਟੀ ਮੁਰੱਬਿਆਂ ਵਾਲੀ। ਰੱਤੀ ਤੇਰੀ, ਰੱਤੀ ਤੇਰੀ, ਰੱਤੀ ਤੇਰੀ ਤੇ ਢੋਲ ਮੇਰਿਆ ਲੁੱਟੀ ਓਏ। ਵੱਟ ਪਵਾਨੀ ਆਂ ਮੈਂ ਰੇਸ਼ਮ ਦੀਆਂ ਡੋਰਾਂ। ਤੇ ਕੋਈ ਆਉਂਦਾ ਆਉਂਦਾ ਅੱਖਾਂ ਓਹਲੇ ਹੋ ਗਿਆ, ਤੇ ਕੋਈ
ਇਸ ਬਿਹਤਰੀਨ ਪੇਸ਼ਕਾਰੀ ਦੇ ਨਾਲ ਮਾਹੌਲ। ਗੀਤ ਹੈ ਕਿ ਕੰਢੇ ਉੱਤੇ ਮਹਿਰਮਾ ਵੇ ਆ ਜਾ ਕਦੋਂ ਦੀ ਖੜੀ। ਸੋ ਇਸ ਗੀਤ ਦੀ ਪੇਸ਼ਕਾਰੀ ਦੇ ਲਈ ਐਮ.ਏ.
ਓਥੇ ਰਹੇ ਤੂੰ ਸੁਖਾਲੀ, ਤੇਰੇ ਬਦਲੇ ਗੋਰੀਏ ਛੱਡੀ ਯਾਰਾਂ ਦੀ ਯਾਰੀ। ਪੇਕੇ ਮੈਂ ਨਾ ਰਵਾਂ, ਪੇਕੇ ਲੱਗਾ ਮੈਂ ਕੁਆਰੀ। ਤੂੰ ਕਰ ਆ ਸਿੰਘ ਜੀ, ਤੇਰੀ ਕਿੰਨੇ ਮੱਤ ਮਾਰੀ। ਵਿੱਚ ਦਰਵਾਜ਼ੇ ਲੱਗਾ ਤਰਿੰਜਣ, ਕੁੜੀਆਂ ਚਿੜੀਆਂ ਆਈਆਂ, ਆਕਾਂ ਸੋਹਣੀਆਂ ਪੁਸ਼ਾਕਾਂ ਪਾਈਆਂ। ਚੱਕ ਚਰਖਾ ਬਣਾ ਕਰ ਪੀੜ੍ਹੀ, ਪੱਬਕੇ ਨੂੰ ਨੱਚ ਲੈਣ ਦੇ, ਲੱਭ ਖੰਡ ਦੀ ਗਲਾਸ ਕੱਚੇ ਦੁੱਧ ਦਾ, ਨੱਚਦੇ ਪੱਬਕੇ ਦਾ। ਲੱਭ ਖੰਡ ਦੀ ਗਲਾਸ ਕੱਚੇ ਦੁੱਧ ਦਾ, ਨੱਚਦੇ ਪੱਬਕੇ ਦਾ। ਲੱਭ ਖੰਡ ਦੀ ਗਲਾਸ ਕੱਚੇ ਦੁੱਧ ਦਾ, ਨੱਚਦੇ ਪੱਬਕੇ ਦਾ। ਨਾ ਪੈਣਗੀਆਂ, ਹੱਡੀ ਵੱਜੂਗੀ ਤੇ ਦੰਦ ਨਾ ਪੈਣਗੀਆਂ, ਹੱਡੀ ਵੱਜੂਗੀ ਤੇ ਦੰਦ ਨਾ ਪੈਣਗੀਆਂ। ਲੰਮੇ ਲੰਮੇ ਦੰਦ ਨੀ ਮੈਂ ਤੱਕਲੇ ਤੇ ਪਾਉਂਦੀ ਆਂ। ਲੰਮੇ ਲੰਮੇ ਦੰਦ ਨੀ ਮੈਂ ਤੱਕਲੇ ਤੇ ਪਾਉਂਦੀ ਆਂ। ਤੱਕ ਤੱਕ ਰਾਹਾਂ ਸਾਰਾ ਦਿਨ ਮੈਂ ਲੰਘਾਉਂਦੀ ਆਂ। ਯਾਦ ਕਰਾਂ ਮੈਂ ਤੈਨੂੰ ਹਰ ਕਿਹੜੇ, ਤੂੰਬਾ ਵੱਜਦਾ ਜ਼ਾਲਮਾ। ਤੂੰਬਾ ਵੱਜਦਾ ਜ਼ਾਲਮਾ ਵਿੱਚ ਵਿਹੜੇ, ਤੂੰਬਾ ਵੱਜਦਾ ਜ਼ਾਲਮਾ ਵਿੱਚ ਵਿਹੜੇ।
ਸਾਨੂੰ ਪੇਕੇ ਹੁਣ ਵੈਰੀ ਜ਼ਖਮਾਂ ਦੀਆਂ ਖਾ। ਹੁਣ ਢੋਲਾ ਵੇ, ਜਾਂਦਾ ਏ ਤੇਰੇ ਨਾਲ ਸਾਡਾ ਭੋਲਾ ਵੇ। ਦੇਵਰ ਬੜਾ ਛੋਟਾ, ਤਾਂ ਵੇਖੋ ਕੱਢੇ ਦੰਦੀਆਂ। ਮਾਨਸਾ ਤੇਰੇ ਆਇਆ, ਜਦ ਅੰਬੀਆਂ ਮੈਂ ਚੱਖੀਆਂ। ਸੁੱਕੇ ਪੇਡਾ ਜਾ ਢੋਲਾ ਵੇ, ਜਾਂਦਾ ਏ ਤੇਰੇ ਨਾਲ ਸਾਡਾ ਭੋਲਾ ਵੇ।
ਨਣਦ ਮਿਹਣੇ ਮਾਰਦੀ, ਸਦਾ ਕਲੇਜਾ ਸਾੜਦੀ, ਸਿਰੋਂ ਲਾਵਾਂ ਕੰਘਾ ਤੇ ਬੋਤਾ ਮੇਰਾ ਸਾੜਦੀ, ਰੱਖਣ ਦੀ ਨਾ ਜਾ, ਓ ਜਾ ਢੋਲਾ ਵੇ, ਜਾਂਦਾ ਈ ਤੇਰੇ ਨਾਲ ਮੇਰਾ ਮੌਲਾ ਵੇ।
ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ ਹੈ?
ਦੇਖੋ, ਮੇਰਾ ਤੇ ਇਸ ਇੰਸਟੀਚਿਊਟ ਨਾਲ ਬੜਾ ਲੰਬਾ ਰਿਲੇਸ਼ਨਸ਼ਿਪ ਰਿਹਾ ਹੈ। ਮੇਰੇ ਫਾਦਰ ਡਾਕਟਰ ਮਾਨ ਸਿੰਘ ਇੱਥੇ ਤਾਂ ਆਏ ਕਿਉਂਕਿ ਉਹਨਾਂ ਦੇ ਛੇ ਮੁੰਡੇ ਸੀ, ਦੋ ਕੁੜੀਆਂ ਸੀ, ਪੜ੍ਹਾਉਣਾ ਸੀਗਾ। ਤੇ ਅਸੀਂ ਛੇ ਭਰਾ, ਤਿੰਨ ਡਾਕਟਰ, ਤਿੰਨ ਇੰਜੀਨੀਅਰ ਬਣੇ, ਦੋ ਭੈਣਾਂ ਬੜੀਆਂ ਕੁਆਲੀਫਾਈਡ ਨੇ, ਸਿਰਫ ਇਸ ਇੰਸਟੀਚਿਊਟ ਦੀ ਦੇਣ ਕਰਕੇ। ਤੋ ਇਹ ਪਿੰਡਾਂ ਵਿੱਚ ਇੰਸਟੀਚਿਊਸ਼ਨ ਉਦੋਂ ਲੋਕੀ ਸਮਝਦੇ ਸੀ ਵੀ ਇੱਥੇ ਕੀ ਪਾਇਆ ਦੇਣਗੇ ਐਜੂਕੇਸ਼ਨ, ਪਰ ਕਮਾਲ ਦੀ ਐਜੂਕੇਸ਼ਨ ਸੀ, ਬੜੇ ਅੱਛੇ ਟੀਚਰ ਸੀ, ਸਪੋਰਟਸ ਫੈਸਿਲਿਟੀਜ਼ ਬਹੁਤ ਸੀ ਔਰ ਇਸ ਕਾਲਜ ਨੇ ਇਸ ਰੀਜਨ ਨੂੰ ਬੜੀ ਵੱਡੀ ਦੇਣ ਦਿੱਤੀ ਹੈ, ਕਿਉਂਕਿ ਕੋਈ ਕਾਲਜ ਨਾ ਪਠਾਨਕੋਟ ਸੀ, ਨਾ ਗੁਰਦਾਸਪੁਰ ਸੀ, ਨਾ ਬਟਾਲੇ ਸੀ। ਇੱਕੋ ਇੱਕ ਕਾਲਜ ਸੀ ਜਿਹਨੇ ਇਸ ਏਰੀਆ 'ਚ ਬਹੁਤ ਲੋਕਾਂ ਨੂੰ ਐਜੂਕੇਸ਼ਨ ਦਾ ਦਾਨ ਦਿੱਤਾ। ਔਰ ਬਟਾਲੇ ਤੋਂ ਲੋਕ, ਇਹ ਜਿਹੜਾ ਕਾਲਜ ਹੈ ਟ੍ਰੇਨ ਦੀ ਟਾਈਮਿੰਗ ਨਾਲ ਖੁੱਲ੍ਹਦਾ ਸੀ। ਇੱਕ ਟ੍ਰੇਨ ਸਵੇਰੇ ਇੱਥੇ ਆਉਂਦੀ ਸੀ, ਉਹਦੇ ਸਟੂਡੈਂਟਸ ਆਉਂਦੇ ਸੀ, ਸ਼ਾਮ ਨੂੰ ਚਲੇ ਜਾਂਦੇ ਸੀ। ਤੋ ਇੱਥੇ ਦੋ ਬੜੇ ਵੱਡੇ ਹੋਸਟਲ ਸਨ। ਇੱਕ ਹੋਸਟਲ ਹੈ ਨਾਲ ਸੀ, ਜਿਹਦੇ 'ਚ ਜਨਰਲ ਸਟੂਡੈਂਟਸ ਰਹਿੰਦੇ ਸੀ, ਇੱਕ ਨੂੰ ਲਾਲ ਹੋਸਟਲ ਕਹਿੰਦੇ ਸੀ। ਖਚ ਖਚ ਭਰਿਆ ਰਹਿੰਦਾ ਸੀ, ਇੰਨਾ ਸੀ ਵੀ ਇੱਥੇ ਐਡਮਿਸ਼ਨ ਲੈਣੀ ਔਖੀ ਸੀ। ਅੱਜ ਦੇ ਦਿਨ ਵਿੱਚ ਇਹ ਜਿਹਦਾ ਵੀ ਆਈਡੀਆ ਸੀ, ਅਸੀਂ ਉਹਨਾਂ ਨੂੰ ਆਪਣਾ ਟ੍ਰਿਬਿਊਟ ਪੇਸ਼ ਕਰਦੇ ਹਾਂ ਵੀ ਉਹਨਾਂ ਨੇ ਇੰਨਾ ਸੋਚ ਕੇ ਇਹ ਸਿੱਖ ਨੈਸ਼ਨਲ ਕਾਲਜ ਬਣਾਇਆ।
ਜਿਹਦੇ ਕਰਕੇ ਇੰਨੀ ਵੱਡੀ ਐਜੂਕੇਸ਼ਨ ਇੱਥੇ ਲੋਕਾਂ ਨੂੰ ਦਿੱਤੀ ਗਈ। ਔਰ ਉਹਦੇ ਵਿੱਚੋਂ ਜੇ ਤੁਸੀਂ ਦੇਖੋਗੇ, ਬਹੁਤ ਸਾਰੇ ਬ੍ਰਿਗੇਡੀਅਰ ਨੇ, ਜਨਰਲ ਨੇ, ਬੜੇ ਐਜੂਕੇਸ਼ਨਿਸਟ ਨੇ, ਵੱਡੀਆਂ ਵੱਡੀਆਂ ਪੋਸਟਾਂ ਨੇ, ਪੋਲੀਟੀਸ਼ੀਅਨ ਵੀ ਨੇ। ਤੋ ਮੈਂ ਸਮਝਦਾ ਕਿ ਪ੍ਰੈਜ਼ੈਂਟ ਪ੍ਰਿੰਸੀਪਲ ਵੀ ਬਹੁਤ ਅੱਛਾ ਕੰਮ ਕਰ ਰਹੇ ਨੇ ਔਰ ਜਿਹੜੀ ਸਾਡੀ ਮੈਨੇਜਿੰਗ ਕਮੇਟੀ ਹੈ ਸਿੱਖ ਐਜੂਕੇਸ਼ਨਲ ਸੁਸਾਇਟੀ, ਉਹ ਬੜਾ ਹੱਲਾਸ਼ੇਰੀ ਦਿੰਦੀ ਹੈ ਔਰ ਉਹਨਾਂ ਨੇ ਕੋਸ਼ਿਸ਼ ਇਹ ਕੀਤੀ ਹੈ ਵੀ ਕਿਸੇ ਤਰ੍ਹਾਂ ਦੀ ਫੰਡ ਦੀ ਕਰੰਚ ਨਾ ਹੋਵੇ, ਘਾਟ ਨਾ ਹੋਵੇ ਔਰ ਜੋ ਲੋੜਾਂ ਨੇ ਉਹ ਪੂਰੀਆਂ ਕਰਦੇ ਨੇ। ਵੈਬਸਾਈਟ ਤੇ ਸਾਰਾ ਅਵੇਲੇਬਲ ਹੈ ਡਾਟਾ, ਕਿੰਨੇ ਕਾਲਜ ਨੇ, ਕੀ ਸਕੂਲ ਨੇ, ਕਿ ਕਿਹੋ ਜਿਹੀ ਦੀ ਐਜੂਕੇਸ਼ਨ ਦਾ ਅਕੈਡਮਿਕ ਕੁਆਲੀਫਿਕੇਸ਼ਨ ਹੈ, ਕਿਵੇਂ ਪੇ ਦੇ ਰਹੇ ਨੇ, ਕਿਵੇਂ ਗ੍ਰੈਚੁਇਟੀ ਦੇ ਰਹੇ ਨੇ, ਸਾਰਾ ਟਰਾਂਸਪੇਰੈਂਟ ਹੈ। ਤੋ ਮੈਂ ਅੱਜ ਦੇ ਦਿਨ ਤੇ ਪ੍ਰਿੰਸੀਪਲ ਸਾਹਿਬ ਨੂੰ, ਸਿੱਖ ਐਜੂਕੇਸ਼ਨ ਸੁਸਾਇਟੀ ਨੂੰ, ਆਪਣੇ ਸਾਰੇ ਮਿੱਤਰਾਂ ਨੂੰ, ਪੁਰਾਣੇ ਦੋਸਤ ਮੇਰੇ ਆਏ ਨੇ, ਜਿਹੜੇ ਬੜੇ ਵੱਡੀਆਂ ਪੋਜੀਸ਼ਨ ਤੇ ਅੱਜਕੱਲ੍ਹ, ਕੈਪਟਨ ਬਲਬੀਰ ਸਿੰਘ ਬੈਠੇ ਨੇ ਮੇਰੇ ਕੋਲ, ਬਾਜਵਾ ਸਾਹਿਬ ਆਏ ਨੇ, ਲੱਖ ਰੁਪਏ ਦੇ ਗਏ ਨੇ, ਕਰਨਲ ਆਪਣੇ ਬਲਕਾਰ ਸਿੰਘ ਆਏ ਨੇ, ਤੇ ਮੈਂ ਸਾਰਿਆਂ ਦਾ ਬਹੁਤ ਧੰਨਵਾਦੀ ਹਾਂ, ਉਹਨਾਂ ਨੇ ਇੱਥੇ ਆ ਕੇ ਇਸ ਫੰਕਸ਼ਨ ਨੂੰ ਸਕਸੈਸ ਦਿੱਤੀ ਹੈ। ਧੰਨਵਾਦ।
ਹਾਂਜੀ ਸਰ, ਅੱਜ 75ਵੀਂ ਵਰ੍ਹੇਗੰਢ 'ਚ ਕੀ ਕਹਿਣਾ ਚਾਹੋਗੇ?
ਮੈਂ ਵੀ ਇਸ ਕਾਲਜ ਦਾ ਜਿਹੜਾ ਪੁਰਾਣਾ ਵਿਦਿਆਰਥੀ ਹਾਂ ਤੇ ਇਸ ਟਾਈਮ ਬਲਾਕ ਨੋਡਲ ਅਫਸਰ ਕਾਦੀਆਂ 1 ਤੇ ਮਾਈਸੈਲਫ ਵਿਜੇ ਕੁਮਾਰ। ਤੇ ਅੱਜ ਜਿਹੜੀ ਅੱਜ 75ਵੀਂ ਵਰ੍ਹੇਗੰਢ ਮਨਾਈ ਗਈ ਹੈ, ਬਹੁਤ ਹੀ ਆਨੰਦ ਆਇਆ। ਪੁਰਾਣੇ ਤੋਂ ਪੁਰਾਣੇ ਸਟੂਡੈਂਟਾਂ ਦਾ ਨਾਲ ਮਿਲਣ ਦਾ ਮੌਕਾ ਮਿਲਿਆ ਤੇ ਆਪਣੇ ਆਪ ਤੇ ਬਹੁਤ ਮਾਣ ਮਹਿਸੂਸ ਹੋਇਆ ਕਿ ਮੈਂ ਇਸ ਕਾਲਜ ਦਾ ਵਿਦਿਆਰਥੀ ਹਾਂ।
ਨਹੀਂ, ਨਹੀਂ, ਬਸ ਇੰਨਾ ਹੀ ਨਾ ਕਰਿਆ ਕਰੋ।
75ਵੀਂ ਵਰ੍ਹੇਗੰਢ 'ਚ ਕੀ ਕਹਿਣਾ ਚਾਹੋਗੇ?
ਮੈਂ ਅੱਜ 75ਵੀਂ ਵਰ੍ਹੇਗੰਢ ਦੇ ਉੱਤੇ ਬਹੁਤ ਖੁਸ਼ੀ ਮਹਿਸੂਸ ਕਰ ਰਿਹਾ ਕਿ ਅੱਜ ਅਸੀਂ ਉਹ ਪੁਰਾਣੀ ਜਿਹੜੀ ਹਿਸਟਰੀ ਇਸ ਕਾਲਜ ਦੀ 1937-38 ਤੋਂ ਚੱਲੀ ਆਈ, ਉਹਨੂੰ ਰਿਵਾਈਵ ਕੀਤਾ ਔਰ ਇਹ 75 ਸਾਲਾਂ ਦੇ ਵਿੱਚ ਕੀ ਕੀ ਉਪਲਬਧੀਆਂ ਕੀਤੀਆਂ, ਉਹ ਸਾਰੀਆਂ ਅੱਜ ਇੱਥੇ ਸਾਡੇ ਜਿਹੜੇ ਚੀਫ ਗੈਸਟ ਆਏ, ਉਹਨਾਂ ਨੇ, ਵਿਰਦੀ ਸਾਹਿਬ ਨੇ ਔਰ ਜਿਹੜੇ ਦੂਸਰੇ ਨਾਲ ਬੋਲਣ ਵਾਲੇ ਹੋਰ ਸਾਬਕਾ ਪ੍ਰਿੰਸੀਪਲ ਵਿਜੇ ਕੁਮਾਰ ਹੋਰਾਂ ਨੇ, ਇਹਨਾਂ ਸਾਰਿਆਂ ਨੇ ਹੀ ਇਸ ਦੀਆਂ ਉਪਲਬਧੀਆਂ ਦੱਸੀਆਂ। ਪ੍ਰਿੰਸੀਪਲ ਹੁੰਡਲ ਸਾਹਿਬ ਜਿਹੜੇ ਬਹੁਤ ਕੰਮ ਕਰ ਰਹੇ ਨੇ, ਉਹਨਾਂ ਦੇ ਨਾਲ ਸਾਡੀ ਟੀਮ ਜਿਹੜੀ ਐਜ਼ ਏ ਸੈਕਟਰੀ ਔਰ ਲੋਕਲ ਕਮੇਟੀ, ਅਸੀਂ ਪੂਰਾ ਇਹ ਉਹਨਾਂ ਦਾ ਸਹਿਯੋਗ ਉਹਨਾਂ ਦਾ ਵੀ ਮਿਲਦਾ ਸਾਨੂੰ, ਅਸੀਂ ਵੀ ਉਹਨਾਂ ਨੂੰ ਸਹਿਯੋਗ ਦੇ ਰਹੇ ਹਾਂ। ਔਰ ਅਸੀਂ ਇਹ ਆਸ ਕਰਦੇ ਹਾਂ ਕਿ ਜਿਹੜੇ 75 ਸਾਲ ਦੇ ਵਿੱਚ ਜਿਹੜਾ ਕਾਲਜ ਇੱਕ ਵਾਰੀ ਡਾਊਨ ਹੋ ਚੁੱਕਾ ਸੀ, ਉਹ ਦੁਬਾਰਾ ਰਿਵਾਈਵ ਹੋ ਕੇ ਤੇ ਅੱਜ ਫੇਰ ਆਪਣੇ ਪੈਰਾਂ ਤੇ ਖੜ੍ਹਾ ਹੋ ਰਿਹਾ। ਔਰ ਇਹੀ ਆਸ ਕਰਦੇ ਹਾਂ, ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਅਸੀਂ ਹੋਰ ਕਾਲਜ ਸਾਨੂੰ ਤਰੱਕੀਆਂ ਦੇ ਵਿੱਚ ਵਾਸਤੇ ਹਿੰਮਤ ਬਖਸ਼ੇ ਤੇ ਅਸੀਂ ਇਸ ਕਾਲਜ ਨੂੰ ਅੱਗੇ ਲਿਜਾ ਸਕੀਏ।